ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਵੀਡੀਓ ਨੂੰ ਲੈ ਕੇ ਹਾਈ ਕੋਰਟ ਵਿੱਚ ਪੇਸ਼ ਕੀਤੀ ਗਈ ਐਸਆਈਆਈਟੀ ਦੀ ਰਿਪੋਰਟ ਤੇ ਪੰਜਾਬ ਵਿੱਚ ਗਰਮਾਈ ਸਿਆਸਤ ਦੇ ਸੰਬੰਧ ਵਿੱਚ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਸਪਸ਼ਟ ਕੀਤਾ ਹੈ ਕਿ ਸੂਬਾ ਸਰਕਾਰ ਗੈਂਗਸਟਰਾਂ ਅਤੇ ਅਪਰਾਧੀ ਅਨਸਰਾਂ ਖਿਲਾਫ ਸਖਤ ਹੈ, ਜਿਨ੍ਹਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਸਥਾਨਕ ਬਚਤ ਭਵਨ ਵਿਖੇ ਪੁੱਜੇ ਮੰਤਰੀ ਨੇ ਦੱਸਿਆ ਕਿ ਅੱਜ ਲੁਧਿਆਣੇ ਜ਼ਿਲ੍ਹੇ ਦੀ ਮੀਟਿੰਗ ਹੈ, ਜਿਸ ਦੌਰਾਨ ਵੱਖ-ਵੱਖ ਵਿਭਾਗਾਂ ਨਾਲ ਵਿਕਾਸ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਜਾਵੇਗਾ। ਮੀਟਿੰਗ ਵਿੱਚ ਅਧਿਕਾਰੀਆਂ ਦੇ ਨਾਲ-ਨਾਲ ਸਥਾਨਕ ਵਿਧਾਇਕ ਵੀ ਮੌਜੂਦ ਰਹਿਣਗੇ। ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਪੰਜਾਬ ਵਿੱਚ ਵਿਕਾਸ ਦੀ ਰਫ਼ਤਾਰ ਹੋਰ ਤੇਜ਼ ਹੋ ਰਹੀ ਹੈ, ਮੀਟਿੰਗ ਵਿੱਚ ਉਸ ਦਿਸ਼ਾ ਵਿੱਚ ਕੰਮ ਕੀਤਾ ਜਾਵੇਗਾ। ਇਸ ਤਰ੍ਹਾਂ ਉਹਨਾਂ ਨੇ ਸਰਕਾਰ ਵੱਲੋਂ ਸੂਬੇ ਵਿੱਚ ਨਿਵੇਸ਼ ਲਿਆਉਣ ਲਈ ਕੀਤੇ ਜਾ ਰਹੇ ਯਤਨਾਂ ਦਾ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਵਕਫ ਬੋਰਡ ਵਿੱਚ ਸੋਧ ਸੰਬੰਧੀ ਲਿਆਂਦੇ ਜਾ ਰਹੇ ਬਿੱਲ ਬਾਰੇ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਸੰਸਦੀ ਬੋਰਡ ਦੇ ਗਠਨ ਬਾਰੇ ਉਹਨਾਂ ਨੇ ਕਿਹਾ ਕਿ ਇਹ ਉਹਨਾਂ ਦਾ ਅੰਦਰੂਨੀ ਮਾਮਲਾ ਹੈ, ਪਰ ਜਿਸ ਤਰ੍ਹਾਂ ਅਕਾਲੀ ਦਲ ਸੂਬੇ ਵਿੱਚ ਨਿਘਾਰ ਵੱਲ ਵੱਧ ਰਿਹਾ ਹੈ, ਉਸ ਤੋਂ ਲੱਗਦਾ ਹੈ ਕਿ ਲੋਕਾਂ ਦਾ ਇਹਨਾਂ ਤੋਂ ਵਿਸ਼ਵਾਸ ਉੱਠ ਗਿਆ। ਇਸੇ ਤਰ੍ਹਾਂ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਵੀਡੀਓ ਸੰਬੰਧੀ ਐਸਆਈਟੀ ਦੀ ਰਿਪੋਰਟ ਤੇ ਉਠਾਏ ਜਾ ਰਹੇ ਸਵਾਲਾਂ ਦੇ ਸੰਬੰਧ 'ਚ ਉਹਨਾਂ ਨੇ ਕਿਹਾ ਕਿ ਸਰਕਾਰ ਸੂਬੇ 'ਚ ਗੈਂਗਸਟਰਾਂ ਅਤੇ ਅਪਰਾਧੀਆਂ ਵਿਰੁੱਧ ਸਖਤ ਹੈ ਅਤੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ।
ਅੱਜ ਲੁਧਿਆਣਾ ਅ, ਜ਼ਿਲ੍ਹੇ ਦੀ ਮੀਟਿੰਗ ਰੱਖੀ ਹੈ। ਸੋ ਇਸ ਮੀਟਿੰਗ ਦੇ ਅੰਦਰ ਲੁਧਿਆਣਾ ਜ਼ਿਲ੍ਹੇ ਨਾਲ ਸੰਬੰਧਿਤ ਜਿਹੜੇ ਅ, ਵੱਖ-ਵੱਖ ਸਵਾਲ ਨੇ, ਜਿਹੜੇ ਵੱਖ-ਵੱਖ ਮਹਿਕਮਿਆਂ ਨਾਲ ਜੁੜਦੇ ਆ, ਉਹਨਾਂ ਦੇ ਅਫੀਸਰ ਸਾਹਿਬਾਨ ਔਰ ਇੱਥੋਂ ਦਾ ਟੋਟਲ ਸਿਵਲ ਪ੍ਰਸ਼ਾਸਨ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬਾਨ। ਸੋ ਅੱਜ ਅ, ਚਰਚਾ ਕਰਾਂਗੇ ਕਾਫੀ ਲੰਬੇ ਅਰਸੇ ਤੋਂ ਬਾਅਦ, ਕਿਉਂਕਿ ਪਹਿਲੋਂ ਕੋਡ ਲੱਗੇ ਰਹੇ ਆ ਜਨਰਲ ਇਲੈਕਸ਼ਨ ਦੇ। ਸੋ ਅੱਜ ਮੀਟਿੰਗ ਕਰ ਰਹੇ ਆ। ਸੋ ਅ, ਜਿਹੜੇ ਵੀ ਸਵਾਲ ਇਸ ਮੀਟਿੰਗ ਦੇ ਦੌਰਾਨ ਵੱਖ-ਵੱਖ ਲੋਕਾਂ ਦੇ ਆਏ ਆ ਜਾਂ ਹੋਰ ਆਣੇ ਆ, ਉਹਨਾਂ ਦੇ ਉੱਤੇ ਅੱਜ ਇੱਕ ਠੋਸ ਅ, ਕੋਈ ਰੂਪਰੇਖਾ ਤਿਆਰ ਕਰਕੇ ਤੇ ਅਸੀਂ ਚਾਹੁੰਦੇ ਹਾਂ ਵੀ ਅ, ਲੁਧਿਆਣਾ ਕਿਉਂਕਿ ਪੰਜਾਬ ਦਾ ਬੜਾ ਮੇਜਰ ਡਿਸਟ੍ਰਿਕਟ ਹੈਗਾ ਔਰ ਜਿੱਥੇ ਵੱਡੀ ਪੱਧਰ 'ਤੇ ਇੰਡਸਟਰੀ ਵੀ ਹੈ, ਜਿੱਥੇ ਵੱਡੀ ਪੱਧਰ 'ਤੇ ਲੋਕਾਂ ਨੂੰ ਕਾਰੋਬਾਰ ਵੀ ਹੈ, ਕੰਮ ਵੀ ਹੈ। ਸੋ ਨਾਲ ਨਾਲ ਕੋਈ ਸਵਾਲ ਵੀ ਹੋਣਗੇ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਅ, ਜਿਸ ਤਰ੍ਹਾਂ ਹਰ ਰੋਜ਼ ਪੰਜਾਬ ਦੇ ਅੰਦਰ ਅ, ਵੱਖੋ ਵੱਖਰੇ ਵਰਗਾਂ ਦੀਆਂ ਵੱਖੋ ਵੱਖਰੇ ਸਵਾਲਾਂ ਨੂੰ ਨਜਿੱਠਣ ਦੇ ਲਈ ਪਹਿਲ ਕਦਮੀ ਹੋ ਰਹੀਆਂ ਨੇ, ਚਾਹੇ ਉਹ ਅ, ਆਮ ਆਦਮੀ ਕਲੀਨਿਕਾਂ ਦਾ ਸਵਾਲ ਹੋਵੇ, ਚਾਹੇ ਲਗਾਤਾਰ ਰੁਜ਼ਗਾਰ ਦਿੱਤਾ ਜਾ ਰਿਹਾ ਅ, ਹਜ਼ਾਰਾਂ ਦੀ ਗਿਣਤੀ 'ਚ ਪੰਜਾਬ ਦੇ ਅੰਦਰ ਪੰਜਾਬ ਦੇ ਧੀਆਂ ਪੁੱਤਾਂ ਨੂੰ ਬਿਨਾਂ ਕਿਸੇ ਪੱਖਪਾਤ ਤੋਂ, ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਸਿਆਸੀ ਦਬਾਅ ਤੋਂ ਅ, ਬੜਾ ਮੈਰਿਟ ਦੇ ਉੱਤੇ ਰੁਜ਼ਗਾਰ ਦਿੱਤੇ ਜਾ ਰਹੇ ਆ। ਸੋ ਜਿੱਥੇ ਬਾਕੀ ਗੱਲਾਂ ਦਾ ਅ, ਕੰਮ ਚੱਲ ਰਿਹਾ, ਸੋ ਉੱਥੇ ਜਿਹੜੇ ਲੋਕਲ ਸਵਾਲ ਵੀ ਆ ਲੁਧਿਆਣੇ ਦੇ, ਉਹਨਾਂ ਨੂੰ ਵੀ ਮਤਲਬ ਪਹਿਲ ਦੇ ਆਧਾਰ 'ਤੇ ਨਜਿੱਠਿਆ ਜਾਵੇ, ਇਹਦੇ ਲਈ ਅੱਜ ਮੀਟਿੰਗ ਕਰਨ ਲਈ ਆਏ ਹਾਂ ਅਸੀਂ।
ਸਰ, ਸਰਕਾਰ ਵੱਲੋਂ ਕੋਈ ਨਵੀਂ ਡਿਵੈਲਪਮੈਂਟ ਨੂੰ ਲੈ ਕੇ ਕੁਛ ਆ ਰਿਹਾ ਹੋਵੇ, ਸਰਕਾਰ ਕੁਛ ਲੈ ਕੇ ਆ ਰਹੀ, ਪ੍ਰੋਜੈਕਟ ਕੋਈ ਨਵੇਂ ਲੈ ਕੇ ਆ ਰਹੀ ਹੋਵੇ?
ਨਹੀਂ, ਜਨਰਲੀ ਸਮੁੱਚੇ ਪੰਜਾਬ ਦੇ ਅੰਦਰ ਬਾਹਰ ਤੋਂ ਵੀ ਔਰ ਡੋਮੈਸਟਿਕ ਵੀ ਜਿਹੜੇ ਉਦਮੀ ਪੰਜਾਬ ਦੇ ਅੰਦਰ ਇਨਵੈਸਟ ਕਰਨਾ ਚਾਹੁੰਦੇ ਆ, ਉਹਨਾਂ ਦੇ ਲਈ ਬਹੁਤ ਵੱਡੇ ਮਤਲਬ ਜਿਹੜੇ ਕਦਮ ਸਰਕਾਰ ਨੇ ਪੁੱਟੇ ਆ। ਔਰ ਜਿਹੜੀ ਲਾਲ ਫੀਤਾ ਸ਼ਾਹੀ ਵੀ ਵਿੱਚ ਅੜਿੱਕਾ ਬਣਦੀ ਸੀਗੀ, ਤੁਸੀਂ ਦੇਖਿਆ ਗ੍ਰੀਨ ਜਿਹੜਾ ਉਹ ਐਫੀਡੇਵਿਟ ਤਿਆਰ ਕੀਤਾ ਹੈ, ਜਿਹਦੇ ਅੰਦਰ ਇੰਡਸਟਰੀ ਵਾਲਿਆਂ ਨੂੰ ਮਤਲਬ ਕੰਪੈਰੀਟਿਵਲੀ ਜਿਹੜੀਆਂ ਮੁਸ਼ਕਲਾਂ ਸੀਗੀਆਂ, ਉਹ ਅੱਜ ਸਾਲਵ ਹੋਈਆਂ ਨੇ। ਸੋ ਪੰਜਾਬ ਦੇ ਅੰਦਰ ਖਾਸ ਕਰਕੇ ਇਸ ਇਲਾਕੇ ਦੇ ਵਿੱਚ ਵੀ ਇੰਡਸਟਰੀ ਵੱਡੀ ਪੱਧਰ 'ਤੇ ਆ ਰਹੀ ਹੈ, ਉਹਦੇ ਲਈ ਯਤਨ ਕੀਤੇ ਜਾ ਰਹੇ ਆ। ਸੋ ਪੰਜਾਬ ਦੁਬਾਰਾ ਲੀਹ 'ਤੇ ਆਵੇ, ਪੰਜਾਬ ਦੇ ਲੋਕਾਂ ਨੂੰ ਵਿਸ਼ਵਾਸ ਅਤੇ ਭਰੋਸਾ ਜਿਵੇਂ ਮਾਨਯੋਗ ਮੁੱਖ ਮੰਤਰੀ ਦੇ ਮਤਲਬ ਪ੍ਰਤੀ ਹੈ ਅਤੇ ਖਾਸ ਕਰਕੇ ਉਹਨਾਂ ਦੀ ਇਮਾਨਦਾਰੀ ਦੇ ਪ੍ਰਤੀ ਜਿਹੜੇ ਪੰਜਾਬ ਦੇ ਲੋਕ ਵਿਸ਼ਵਾਸ ਕਰਦੇ ਆ, ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਹੋਰ ਵੀ ਵੱਡੇ ਪ੍ਰੋਜੈਕਟ ਪੰਜਾਬ 'ਚ ਆਉਣਗੇ।
ਸਰ, ਕੇਂਦਰ ਸਰਕਾਰ ਨੂੰ ਵਕਫ ਬੋਰਡ ਸੋਧ ਬਿੱਲ ਲੈ ਕੇ ਆਂਦਾ ਜਾ ਰਿਹਾ, ਤੁਹਾਨੂੰ ਕੀ ਲੱਗਦਾ ਹੈ ਵਿਰੋ- ਅ, ਇੰਡੀਆ ਬਲੋਕ ਵਿਰੋਧ ਕਰ ਰਿਹਾ ਉਸ?
ਮੈਂ ਉਹਦੀ ਸਟੱਡੀ ਨਹੀਂ ਕੀਤੀ ਓਨੈਸਟਲੀ, ਮੈਂ ਉਹਦੇ ਬਾਰੇ ਕੋਈ ਕਮੈਂਟ ਕਰਾਂ, ਪਰ ਪੰਜਾਬ ਲਈ ਜੋ ਵੀ ਬੈਟਰ ਹੋਊਗਾ, ਅਸੀਂ ਪੰਜਾਬ ਦੇ ਹਿੱਤਾਂ ਨੂੰ, ਸਾਡੇ ਲਈ ਸਭ ਤੋਂ ਵੱਡਾ ਪਹਿਲੇ ਪੰਜਾਬ ਹੈ, ਪੰਜਾਬ ਲਈ ਜੋ ਬੈਟਰ ਹੋਊਗਾ ਅਸੀਂ ਉਹ ਕਰਾਂਗੇ।
ਸ਼੍ਰੋਮਣੀ ਅਕਾਲੀ ਦਲ ਨੇ ਸੰਸਦੀ ਬੋਰਡ ਦਾ ਗਠਨ ਕੀਤਾ, ਤੁਹਾਨੂੰ ਲੱਗਦਾ ਨਹੀਂ ਪਾਰਟੀ ਵਿਚਾਲੇ ਜਿਹੜੀ ਕੱਟ ਕਾਟੋ ਕੱਟ ਕੀਤੀ ਗਈ, ਆਪਸ ਵਿੱਚ ਖੇਡਾਂ ਚੱਲਦੀ, ਉਸ ਨੂੰ ਲੈ ਕੇ?
ਲਾਜ਼ਮੀ ਦੇਖੋ, ਹਰ ਪਾਰਟੀ ਆਪਣੇ ਵਿਕਾਸ ਦੇ ਲਈ ਆਪਣੇ ਆਪਣੇ ਕੰਮ ਕਰਦੀ ਹੈ। ਸੋ ਕੋਰ ਕਮੇਟੀ ਉਹਨਾਂ ਨੇ ਬਣਾਈ, ਉਹਨਾਂ ਦਾ ਇੰਟਰਨਲ ਮਾਮਲਾ। ਸੋ ਜਿਸ ਤਰ੍ਹਾਂ ਪੰਜਾਬ ਦੇ ਅੰਦਰ ਅਕਾਲੀ ਦਲ ਧਰਾਤਲ 'ਤੇ ਜਾ ਰਿਹਾ, ਕਮਜ਼ੋਰ ਹੋ ਰਿਹਾ, ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਅਕਾਲੀ ਦਲ ਤੋਂ ਉੱਠਿਆ। ਸੋ ਬਾਕੀ ਤਾਂ ਹਰ ਇੱਕ ਪਾਰਟੀ ਨੂੰ ਆਪਣੀ ਕਮੇਟੀ, ਆਪਣੇ ਆਗੂ ਚੁਣਨ ਦਾ ਅਧਿਕਾਰ ਹੈ।
ਇੱਕ ਸਰ, ਇੱਕ ਲਾਰੈਂਸ ਬਿਸ਼ਨੋਈ ਦੀ ਵੀਡੀਓ ਲੈ ਕੇ ਕਾਫੀ ਜਿਹੜਾ ਹਾਈ ਕੋਰਟ ਐਸ ਦੀ ਰਿਪੋਰਟ ਹੈ, ਤੁਹਾਨੂੰ ਕੀ ਲੱਗਦਾ ਹੈ ਵਿਰੋਧ ਸਵਾਲ ਚੁੱਕੇ ਜਾ ਰਹੇ ਨੇ?
ਨਹੀਂ, ਪੰਜਾਬ ਦੇ ਅੰਦਰ ਗੈਂਗਸਟਰਾਂ ਦੇ ਪ੍ਰਤੀ ਜਿੰਨਾ ਸਖਤ ਰੁਖ ਮਾਨਯੋਗ ਮੁੱਖ ਮੰਤਰੀ ਜੀ ਅਪਣਾ ਰਹੇ ਆ, ਬਹੁਤ ਵੱਡੀ ਪੱਧਰ 'ਤੇ ਗੈਂਗਸਟਰ ਪੰਜਾਬ ਦੀਆਂ ਜੇਲ੍ਹਾਂ 'ਚ ਨੇ। ਸੋ ਜਿਸ ਜਿਹੜਾ ਵੀ ਕੋਈ ਵਿਅਕਤੀ ਪੰਜਾਬ ਦੀ ਲਾਅ ਐਂਡ ਆਰਡਰ ਨੂੰ, ਪੰਜਾਬ ਦੇ ਅਮਨ ਕਾਨੂੰਨ ਨੂੰ, ਪੰਜਾਬ ਦੇ ਲੋਕਾਂ ਦੇ ਆਪਸੀ ਭਾਈਚਾਰੇ ਨੂੰ ਠੇਸ ਪਹੁੰਚਾਉਣ ਦਾ ਯਤਨ ਕਰੂਗਾ, ਸਰਕਾਰ ਬਰਦਾਸ਼ਤ ਨਹੀਂ ਕਰੇਗੀ।
Thank you.
ਠੀਕ ਹੈ ਜੀ।